ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਹੈਗਾ ਜੀ 15 ਨਵੰਬਰ, ਤੇ 15 ਨਵੰਬਰ ਨੂੰ ਹੁੰਦਾ ਮੇਰਾ ਬਰਥਡੇ। 12 ਨਵੰਬਰ ਨੂੰ ਮਨਵੀਰ ਦਾ ਬਰਥਡੇ ਹੁੰਦਾ, 15 ਨਵੰਬਰ ਨੂੰ ਮੇਰਾ ਬਰਥਡੇ ਹੁੰਦਾ, 2 ਦਿਨ ਦਾ ਡਿਫਰੈਂਸ। ਤੇ ਮੈਂ ਬਰਥਡੇ ਸੈਲੀਬ੍ਰੇਟ ਨਹੀਂ ਕਰਦੀ, ਮੈਂ ਸਹੀ ਦੱਸਾਂ, ਮੈਂ ਕੇਕ ਕੂਕ ਏਦਾਂ ਕੁਛ ਨਹੀਂ ਕੱਟਦੀ। ਦੱਸਿਆ ਸੀ ਮਨੀ ਦੇ ਬਰਥਡੇ ਤੇ ਵੀ, ਸਵੇਰੇ ਮੱਥਾ ਮੈਂ ਟੇਕ ਆਈ ਸੀਗੀ ਬਾਬਾ ਜੀ ਦੇ, ਤੇ ਤੰਦਰੁਸਤੀ ਸੁੱਖ ਸ਼ਾਂਤੀ ਦੀ ਅਰਦਾਸ ਕਰ ਆਈ ਸੀਗੇ। ਤੇ ਹੁਣ ਚੱਲੀ ਆਂ ਜੀ ਮੈਂ ਸ਼ਹਿਰ ਨੂੰ। ਤੇ ਮਨਵੀਰ ਦੇ ਡੈਡੀ, ਮਤਲਬ ਕਿ ਹਰ ਵਾਰੀ ਜਦੋਂ ਮੇਰਾ ਬਰਥਡੇ ਹੁੰਦਾ, ਪਹਿਲਾਂ ਤਾਂ ਮਨੀ ਜਦੋਂ ਛੋਟਾ ਸੀ, ਬਾਹਰ ਹੁੰਦੇ ਸੀ, ਇਹੋ ਹੀ ਕੁਛ ਨਾ ਕੁਛ ਲੈ ਦਿੰਦੇ ਸੀ ਮੈਨੂੰ ਜਾਂ ਆ ਕੇ। ਤੇ ਹੁਣ ਸੁੱਖ ਨਾਲ ਮਨੀ ਵੱਡਾ ਹੋ ਗਿਆ, ਮੈਨੂੰ ਸ਼ਹਿਰ ਲੈ ਜਾਂਦਾ। ਤੇ ਇਸ ਕਰਕੇ ਮਨੀ ਦੇ ਡੈਡੀ ਤਕਰੀਬਨ ਹਰ ਬਰਥਡੇ ਤੇ ਕਹਿੰਦੇ ਹੁੰਦੇ, "ਮਨਵੀਰ ਨੂੰ ਨਾਲ ਲੈ ਜਾ, ਜਿਹੜੀ ਚੀਜ਼ ਤੂੰ ਲੈਣੀ ਆ ਆਪਣੇ ਵਾਸਤੇ ਲੈ ਕੇ ਆ।" ਤੇ ਅੱਜ ਮੈਂ ਸਪੈਸ਼ਲ ਆਪਦੇ ਲਈ ਸ਼ਾਪਿੰਗ ਕਰੂੰਗੀ। ਸਹੀ ਮਨੀ, ਤੇਰੇ ਲਈ ਨਹੀਂ ਹੋਣੀ।
ਹਾਂਜੀ।
ਅੱਜ ਮੈਂ ਆਪਣੇ ਲਈ ਸ਼ਾਪਿੰਗ ਕਰੂੰਗੀ, ਮੈਂ ਸੂਟ ਸਾਟ ਲੈ ਕੇ ਆਉਂਗੀ ਤੇ ਦੇਖਾਂਗੇ ਇੱਕ ਦੋ ਮਨੀ ਦੀ ਦਾਦੀ ਦੇ ਸਿਆਲਾਂ ਦੇ ਸੂਟ ਲੈ ਕੇ ਆਵਾਂਗੇ, ਨਾਲ ਮੈਂ ਆਪਣੇ ਲੈ ਕੇ ਆਉਂਗੀ। ਤੇ ਇਹ ਜੀ ਮੇਰੀਆਂ ਨਾ ਪਿਛਲੇ ਬਰਥਡੇ ਤੇ ਮਨੀ ਦੇ ਡੈਡੀ ਨੇ ਨਾ ਮੈਨੂੰ ਇਹ ਵਾਲੀਆਂ ਉਹ ਬਣਾ ਕੇ ਦਿੱਤੀਆਂ ਸੀ ਵਾਲੀਆਂ, ਤੇ ਇਹ ਵਾਲੀਆਂ ਤੇ 1 ਸਾਲ ਦਾ ਕਬਜ਼ਾ ਮਨੀ ਤੇ ਸੀ। ਇਹਨੇ ਮੇਰੇ ਕੋਲ ਲੁਹਾ ਕੇ ਨਾ ਆਪਦੇ ਪਾ ਲਈ, ਇਹਨੇ ਕੰਨ ਬਣਾਇਆ ਸੀ। ਤੇ ਇਹਨੂੰ ਮੈਂ 1 ਸਾਲ ਹੋ ਗਿਆ ਕਹਿੰਦੀ ਰਹਿੰਦੀ, "ਮਨੀ ਤੂੰ ਹੋਰ ਲੈ ਲੈ, ਮੈਨੂੰ ਮੇਰੀ ਵਾਲੀਆਂ ਦੇ ਦੇ ਤੂੰ।" ਇੱਕ ਵਾਲੀ ਪਈ ਸੀ ਤੇ ਇੱਕ ਇਹਨੇ ਪਾਈ ਸੀ। ਮੈਂ ਹਮੇਸ਼ਾ ਕਹਿੰਦੀ ਰਹਿਣਾ, ਮੈਂ, "ਮਨੀ ਤੂੰ ਹੋਰ ਲੈ ਲੈ ਮੈਨੂੰ।" ਇਹਨੇ ਕਹਿਣਾ, "ਨਹੀਂ ਨਹੀਂ।" ਅੱਜ ਮੈਂ ਲੁਹਾ ਕੇ ਆਪਣੀਆਂ ਵਾਲੀਆਂ ਪਾ ਲਈਆਂ। ਹੁਣ ਇਹਨੂੰ ਆਪਾਂ ਇੱਕ ਜਿਹੜੀ ਆ ਗੋਲਡ ਦੀ ਏਅਰਿੰਗ, ਇੱਕ ਜਿਹੜੀ ਸਿੰਗਲ ਹੁੰਦੀ, ਉਹ ਲੈ ਕੇ ਦੇਵਾਂਗੇ ਮਨਵੀਰ ਨੂੰ ਅੱਜ। ਤੇ ਕੁਛ ਹੋਰ ਸ਼ਾਪਿੰਗ ਜਿਹੜੀ ਆਪਣੀ ਉਹ ਕਰਾਂਗੇ। ਤੇ ਪੱਗੂ ਸਾਡਾ ਵੇਟ ਕਰਦਾ ਹੈ, ਕਿੱਥੇ ਚਲੇ? ਪੱਗੂ, ਤੂੰ ਵੀ ਜਾਣਾ? ਤੂੰ ਵੀ ਜਾਣਾ? ਚਲੋ ਚਲੀਏ।
ਹਾਂਜੀ।
ਇੱਧਰ ਚਲੀਏ। ਬਾਏ ਬਾਏ ਬੱਗੂਸ, ਬਾਏ ਬੱਗੂ। ਆ ਇੰਨਾ ਵਧੀਆ ਸੂਟ ਆ, ਮੈਨੂੰ ਇਹਦਾ ਕਲਰ ਹੀ ਇੰਨਾ ਵਧੀਆ ਲੱਗਦਾ। ਤੇ ਮੇਰਾ ਮੁੰਡਾ ਪਤਾ ਕੀ ਕਹਿੰਦਾ? "ਘਰੇ ਲਾ ਲਓ ਇਹੋ ਸੂਟ," ਕਹਿੰਦਾ। ਇਹ ਪ੍ਰਿੰਟ ਮਿਸਟਰ ਤੁਹਾਨੂੰ ਮੁੰਡਿਆਂ ਨੂੰ ਨਹੀਂ ਪਤਾ, ਇਹ ਪਿਓਰ।
ਕਦੇ ਹੀ ਸਮਾਨ ਲੈ ਜਾਈਏ।
ਤੇ ਪੇਅਰ ਨਹੀਂ, ਸਿੰਗਲ ਲੈਣੀ ਲੈ ਸਕਦੇ ਆ।
ਆਹੋ, ਤਿਆਰ ਹੀ ਹੈ ਤੇਰਾ।
ਪਿਓਰ ਵੈਲਵਟ ਕੱਪੜਾ, ਬਹੁਤ ਹੀ ਪਿਆਰਾ ਆਰਟੀਕਲ।
ਹਾਂ, ਸੋਹਣਾ ਲੱਗਦਾ।
ਕਲਰ ਸਕੀਮ ਬਹੁਤ ਪਿਆਰੀ ਜੀ।
ਬਲੈਕ ਦਿਖਾ ਦੇ ਇੱਕ ਬਲੈਕ।
ਬਲੈਕ ਹੀ ਕਲਰ।
ਬਲੈਕ। ਗੱਲ ਤਾਂ ਤਾਂ ਹੀ ਬਣੂਗੀ ਅਗਰ ਤੁਸੀਂ ਗੱਲ ਬਣਾਓਗੇ, ਹੁਣ ਮੈਂ ਗੱਲ ਬਣਾਉਣਾ।
ਤੁਹਾਨੂੰ ਪੈਣਾ ਕੋਈ 37 ਦਾ।
ਅਗਰ ਸੋਹਣੀ ਖਾ ਲਈ ਤੁਸੀਂ। ਮੈਂ ਹੁਣ ਮਾਣ ਤੁਹਾਡਾ ਕਰਨ ਡਿਆ ਦੀਦੀ, ਫੇਰ ਵੀ ਉਹੀ ਗੱਲ ਆ, ਸਹੁੰ ਵਾਲੀ ਗੱਲ ਹੋ ਗਈ।
ਅਜੇ ਸਰ, ਇਹਦੇ ਨਾਲ ਦਾ ਕੋਈ ਬਲੈਕ ਪੀਸ ਖੋਲਿਆ ਆਪਾਂ?
ਵੱਧ ਤੋਂ ਵੱਧ ਦੱਸ ਦਿਓ ਕਿੰਨੇ ਖਰਚਣੇ ਤੁਸੀਂ, ਮੈਂ ਤੁਹਾਨੂੰ 3000 ਚ ਤਾਂ ਬਣਨਾ ਹੀ ਨਹੀਂ।
ਅਜੇ ਸਰ।
ਤੁਸੀਂ ਵੱਧ ਤੋਂ ਵੱਧ ਦੱਸ ਦਿਓ ਕਿੰਨਾ ਖਰਚਣਾ, ਵੱਧ ਤੋਂ ਵੱਧ ਕਿੰਨਾ ਖਰਚਣਾ।
ਇਹ ਕਿੰਨੀ ਰੇਂਜ ਵਾਲੇ ਜਿਹੜੇ ਵਾਲੇ?
ਇਹ ਦੀਦੀ ਅੱਜ ਤੁਹਾਨੂੰ 1500 ਤੋਂ ਲੈ ਕੇ।
ਮੇਰੇ ਕੋਲ ਹੈਗੀ ਆ, ਮਹਿੰਗੀ ਆਂਦੀ, 800 ਮੀਟਰ ਵਾਲੀ, ਵਧੀਆ ਵਾਲੀ। ਦਿਖਾ ਬੇਟਾ, ਕੀਨ ਖਾ, ਪਿਓਰ ਦਿਖਾ।
ਇਹ ਨਾਲ ਸ਼ਾਲ।
ਪਿਓਰ ਵਾਲੀ।
ਇਹਦੇ ਵਿੱਚ ਦਿਖਾ ਦਿਓ ਭਾਜੀ ਕਲਰ। ਹਾਂ, ਸਹੀ ਹੈ।
ਆਹ ਕਲਰ ਹੈਗਾ ਆ, ਕੈਜੂਅਲ ਆ, ਮਤਲਬ ਕਿ ਮਾਰਕੀਟ
ਦਿੱਤਾ ਹੀ ਹੋਇਆ ਗਲਾ। ਪਤਾ ਨਹੀਂ ਖਰਚਣਾ 2000 ਰੁਪਏ।
ਹਾਂ ਹਾਂ, ਪਿਆ
ਵਗੈਰਾ ਆਉਣ ਲਈ ਇੰਨੀ ਕੁ ਰੇਂਜ ਤੱਕ ਸਹੀ ਆ।
ਨਹੀਂ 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 ਨਹੀਂ,
ਆਹ ਦੀ ਬਾਟਮ ਆ।
ਹੈ ਨਹੀਂ ਬਣਾ ਇਹ?
ਆ ਲਓ ਭਾਜੀ, ਬਹੁਤ ਅੱਛਾ ਰੰਗ ਆ ਲਓ ਜੀ,
ਬਣਦਾ।
ਇਹ ਵੀ ਇੰਨੀ ਰੇਂਜ ਤੱਕ ਹੀ ਹੈਗਾ ਨਾ?
ਇਹ ਵੀ ਅਲੱਗ ਥੋੜਾ ਅਪ ਹੋ ਗਿਆ।
ਇਹ ਜ਼ਿਆਦਾ ਹੋਣਾ ਮੈਂ ਇਹ 44 ਆ।
44।
ਲਓ ਜੀ, ਆ ਰੰਗ
ਥੋੜਾ ਪੈਟਰਨ ਡਿਫਰੈਂਟ ਸੀਗਾ।
ਦੀਦੀ ਮੈਂ ਦੱਸੋ ਕੀ ਕਰਾਂ? ਮੈਂ ਤਾਂ ਹੁਣ ਪੱਲਿਓਂ ਪਾ ਕੇ ਤਾਂ ਦੇ ਨਹੀਂ ਸਕਦਾ।
ਇੱਕ ਆਹ ਕਲਰ ਦੀ ਨੀਚੇ ਵਾਲਾ।
ਮੈਂ ਤਾਂ ਤੁਸੀਂ ਤਾਂ ਸਹੁੰ ਖਾ ਲਈ ਆ, ਤੁਸੀਂ ਤਾਂ ਸਹੁੰ ਖਾ ਲਈ ਕਿ ਅਸੀਂ ਨਹੀਂ ਖਰਚਣੇ ਨਹੀਂ ਵੱਧ ਪੈਸੇ।
ਫਿਰੋਜ਼ੀ।
ਮੈਨੂੰ ਪੁੱਗਦਾ ਹੋਵੇ ਮੈਂ 1 ਮਿੰਟ ਲਾਵਾਂ।
ਰੇਂਜ ਵੀ ਬਹੁਤ ਚੀਜ਼ ਦੀ ਨੇ, 1500
ਹਾਂ,
ਨਹੀਂ ਤੇ ਮੈਂ ਗੱਲ ਹੀ
ਦਾ।
ਆਹ ਸਹੀ ਹੋਊਗੀ ਨਾ ਇੰਨੀ ਰੇਂਜ ਤੱਕ।
ਕਾਹਤੋਂ ਕਰਦੀ ਸੀ ਤੁਹਾਡੇ ਨਾਲ, ਅਗਰ ਮੈਨੂੰ ਪੁੱਗਦਾ ਹੋਵੇ, ਮੈਨੂੰ 100-100 ਰੁਪਏ ਵੀ ਬਚਦਾ ਹੋਵੇ
ਕੌਣ ਸੇ ਕੁਝ ਦੋ ਸ਼ੇਡਾਂ ਦੀ, ਇੱਕ ਵਾਈਨ ਤੇ ਇੱਕ
ਦੋ ਰੰਗ ਭਾਜੀ।
ਸੂਟ 'ਚ, ਮੈਂ ਤੁਹਾਨੂੰ ਦੇ ਦੇਣਾ।
ਹੋਰ ਰੰਗ
ਮੈਂ ਹੁਣ 300-300 ਰੁਪਏ, 400-400 ਰੁਪਏ ਪੱਲਿਓਂ ਪੈਣ ਡਿਆ। 3450 ਰੁਪਏ ਦਾ ਆਇਆ, ਤੁਹਾਨੂੰ 3650 ਲਾਤਾ।
ਇੱਕ ਉਹ ਦਿਖਾਇਓ ਵੈਲਵਟ ਹੀ ਵਾਲਾ, ਉਦਾਂ ਹਾਈ ਚ ਹੋਣੀ ਆ ਰੇਂਜ ਉਹਦੀ।
ਤਾਂ ਹੀ ਕਰਕੇ ਤਾਂ ਦੀਦੀ ਦੇ ਨਹੀਂ
ਹਾਂਜੀ ਹਾਂਜੀ ਜੀ।
ਦਿਖਾਇਓ ਇੱਕ ਵਾਲਾ।
ਰਿਹਾ ਤੁਹਾਨੂੰ।
ਵਿਸ਼ਾਲ ਇੱਕ
ਹੈਲੋ, ਫੋਨ ਨਹੀਂ ਚੱਕਦੇ ਯਾਰ, ਫੋਨ ਨਹੀਂ ਚੱਕਦੇ ਹੁਣ।
ਕਿਹੜਾ ਜੀ?
ਮੈਂ ਕਹਿ
ਤਾਂ ਆਲ ਕਲਰ ਬਹੁਤ ਹੀ ਪਿਆਰਾ ਆਰਟੀਕਲ ਆ।
ਅੱਗੇ ਜਾਣਾ ਪੜਾ ਜੀ। ਹਾਂਜੀ,
ਪ੍ਰਾਈਸ ਇਹਦੀ ਉਨੀ ਹੋਣੀ ਹੈ, ਜ਼ਿਆਦਾ ਨਹੀਂ ਹੋਣੀ।
ਸਭ ਤੋਂ ਬਾਅਦ ਇਹ 45 ਦੀ ਰੇਂਜ ਦੇ।
ਨਹੀਂ, ਇੰਨੀ ਤੱਕ ਠੀਕ ਹੋਊਗਾ।
ਔਰੇਂਜ ਕਲਰ ਬਹਿ ਜਾਓ ਇੱਥੇ।
ਇਹ ਫੈਬਰਿਕ ਜਦੋਂ ਸੈਮੀ ਹੈਗੀ ਦੀ ਪਿਓਰ ਦੇ ਉੱਪਰ ਆ।
ਮੈਂ ਸੁੱਟ ਦਿੰਦਾ ਭਾਜੀ, ਦਿਖਾ ਦਿਓ।
ਉਹ ਬੜਾ ਸੋਹਣਾ ਮਜੈਂਟਾ ਕਲਰ। ਇਹ 'ਚ ਫਰੋਜ਼ੀ ਨਾ ਹੋਊਗਾ? ਫਰੋਜ਼ੀ ਤੇ ਮੇਰੀ ਸੂਈ ਅੜੀ ਰਹਿ ਜਾਂਦੀ, ਸਾਰਿਆਂ ਨੇ ਮੈਨੂੰ ਫਰੋਜ਼ੀ ਮੰਗਿਆ।
ਉਹ ਸਹੀ ਆ।
ਆ ਵੀ ਸੋਹਣਾ ਲੱਗਦਾ ਨਾ।
ਹੂੰ।
ਪਤਾ ਮਾਰਕੀਟ ਵਗੈਰਾ ਲਈ ਹਲਕੇ ਫੁਲਕੇ ਸਹੀ ਰਹਿੰਦੇ ਆ। ਇੰਨੇ ਹੈਵੀ ਵੀ ਬੰਦਾ ਬਣਾਈ ਹੋਊ, ਕਿੰਨੇ ਕੁ ਬਣਾਈ ਹੋਊਗਾ।
ਆ ਲਓ ਜੀ, ਇਹ ਵੀ ਔਰੇਂਜ ਕਲਰ ਤੇ ਇਹ ਵੀ ਔਰੇਂਜ ਤੇ।
ਦੀ ਦੁਪੱਟਾ ਜੀ ਕਟ ਵਰਕ।
ਅੱਛਾ,
ਬਾਕੀ ਲੈਸ ਹੋ ਜਾਣਾ ਤੁਹਾਨੂੰ।
ਕਲਰ ਇਹ ਵਾਲਾ ਹੀ ਆ।
ਕਲਰ ਤਿੰਨ ਤੋਂ ਚਾਰ ਕਲਰ ਹੈਗੇ, ਚਾਰ ਪੰਜ ਕਲਰ।
ਪ੍ਰਾਈਸ ਕੀ ਹੈ ਇਹਦੀ?
ਇਹ ਦੀਦੀ ਪੈਣਾ ਆਪਾਂ ਨੂੰ 3000 ਰੁਪਏ ਦਾ। ਕਲਰ ਬਹੁਤ ਪਿਆਰੇ ਆ।
ਹੁਣ ਸਸਤਾ ਕੀਤਾ ਕਿ ਮਹਿੰਗਾ?
ਨਹੀਂ, ਰੇਟ ਉਹੀ ਹੈ ਦੀਦੀ।
ਅੱਛਾ, ਇਹ ਖੋਲਿਆ ਆ, ਦੁਪੱਟਾ ਵੀ ਦਿਖਾ ਦਿਓ।
ਹਾਂਜੀ।
ਆ ਦੇ ਲਓ ਜੀ, ਹੈਂਡ ਵਰਕ ਤੇ ਵੀ ਪਿਓਰ ਔਰਗੰਜ਼ਾ।
ਅੱਛਾ, ਇਹ ਮਤਲਬ ਕਿ ਇਹ ਪਲੇਨ ਹੈ, ਇਹ ਆਪ ਕਰਵਾਈ ਹੋਈ ਹੈ ਨਾ?
ਹਾਂਜੀ। ਨਹੀਂ ਨਹੀਂ ਨਹੀਂ, ਹਾਂ, ਆਏ ਮਿਲ ਲਓ ਜੀ, ਆਪਣੇ ਕੋਲ ਟਾਈਮ ਹੀ ਨਹੀਂ ਇੰਨਾ ਜੀ।
ਮੈਂ ਕਿਹਾ ਸ਼ਾਇਦ ਆਪ
ਬੋਟਮ ਤੇ ਜੀ ਪਲੱਸ
ਨਹੀਂ ਨਹੀਂ ਨਹੀਂ।
ਕਰਵਾਉਂਦੇ ਹੋਵੋਗੇ।
ਦੁਪੱਟਾ ਵੀ ਕੱਢਿਆ ਨਾਲ ਜੀ, ਅੱਛੀ ਲੱਗ ਸਲਵਾਰ ਤੇ ਆਏਂਗੇ ਲਾਉਣੀ ਨਹੀਂ, ਸ਼ਰਟ ਤੇ ਲੱਗ
ਤੇ ਇਹ ਜਿਹੜੇ ਮਤਲਬ ਪਲੇਨ, ਇਹਨਾਂ ਨਾਲ ਦੁਪੱਟਾ ਨਹੀਂ ਮਿਲੂਗਾ ਨਾ?
ਨਹੀਂ, ਉਹਨਾਂ ਦੁਪੱਟਾ ਨਹੀਂ ਆਉਂਦੀ।
ਪਿਓਰ ਔਰੇਂਜ
ਅੱਛਾ, ਇਹਨਾਂ ਨਾਲ ਦੁਪੱਟਾ।
ਇੱਦਾਂ ਹੀ ਜੀ।
ਇਹ 'ਚ ਹੋਰ ਕਲਰ ਕਿਹੜਾ ਕਿਹੜਾ
ਮੈंने ਕਲਰ ਲੈ ਕੇ ਆਉਂਦੇ, ਚੱਕ ਲਿਆਓਗੇ ਕਿ ਤੁਸੀਂ ਨੂੰ ਭੇਜਾਂ?
ਹੈ ਜੀ, ਬਾਰਿਸ਼ ਪਿਓਰ ਔਰਗੰਜ਼ਾ।
ਦਿਖਾ ਦਿਓ, ਇੱਚ ਹੀ ਕਲਰ ਦਿਖਾ ਦਿਓ।
ਸਾਰੇ ਲਿਆਉਂਗੇ ਨਾ ਇੱਕ ਵਾਰ ਚ?
ਨਹੀਂ, ਥੋੜਾ ਥੋੜਾ ਲਿਆਉਂਗੀ।
ਪਰ ਰੂਬਲ ਨੂੰ ਕਿਹਾ ਠੀਕ ਰੇਟ ਲਾਵੇ, ਹੁਣ ਪੱਕੇ ਕਸਟਮਰ ਜਿਹੜਾ ਉਹਨਾਂ ਦਾ ਲਿਹਾਜ਼ ਕਰਿਆ ਕਰੋ।
ਬੇਫਿਕਰ ਹੋ ਕਰੋ, ਤੁਹਾਡਾ ਮਾਨ ਪੂਰਾ ਜੋ ਹੋਏਗਾ 3000 ਦੇ ਵਿੱਚ ਜੋ ਮਾਨ ਹੈਗਾ ਤੁਹਾਡਾ ਪੂਰਾ ਮਾਨ ਕਰੂੰਗਾ।
ਪਿੱਛੇ ਦਿਖਾ ਦਿਓ, ਸੋਹਣਾ ਹੈ।
ਹਾਂਜੀ।
ਅੱਗੇ ਉਦੋਂ ਮੈਂ ਆਈ ਸੀ, ਮੇਰੇ ਖਿਆਲ ਜੋਰਜੱਟ ਚ ਪਤਾ ਨਹੀਂ ਕਿਹੜੇ ਸਟੱਫ ਚ ਆ ਗਿਆ ਸੀ।
ਅੱਗੇ ਤੁਸੀਂ ਦੇਖ ਕੇ ਆਏ ਗਏ ਸੀਗੇ, ਉਦੋਂ ਸੀਗਾ ਸ਼ਿਫੋਨ, ਸ਼ਿਫੋਨ ਚ ਸੀਗਾ, ਤੇ ਫਿਰ ਤੁਸੀਂ ਦੂਜਾ ਫੈਬਰਿਕ ਡਾਈ ਕਰਵਾਇਆ ਸੀਗਾ।
ਪ੍ਰਿੰਟ ਹੈਗਾ ਸੀ, ਸਟੱਫ ਹੋਰ, ਹਾਂ, ਸ਼ਿਫੋਨ ਚ ਸੀਗਾ, ਸ਼ਿਫੋਨ ਡਾਈ ਕਰਾਇਆ ਤੇ ਇੱਕ ਦੂਜਾ ਲਿਆ ਸੀਗਾ।
ਆਹ ਵਾਲਾ ਜੀ, ਆਹ ਵਾਲਾ ਜੀ,
ਇੱਕ ਉਹ ਨਵੀਂ ਜਿਹੜੀ ਆਈ ਆ, ਉਹ ਉਹਦੇ ਵਿੱਚ ਆਈ ਹੈ ਮੇਰੇ ਖਿਆਲ ਚ, ਉਹ ਸਿਲਕ ਜਿਹੀ
ਔਰੇਂਜ ਤੇ
ਸਿਲਕ, ਉਹ ਤੁਸੀਂ ਫੈਂਡੀ ਸਿਲਕ ਕਹਿ ਰਹੇ ਹੋ, ਉਹ ਬਾਹਰ ਹੈ ਜੀ, ਉਹ ਅਲੱਗ ਚੀਜ਼ ਹੈ, ਇਹ ਮਡੋਲਾ ਹੈ।
ਜਿਹੜੀ ਬਲੂ ਬਲੂ ਦਿਖਾਵੇ ਇੱਕ ਫੈਂਡੀ ਸਿਲਕ ਦਾ।
ਭਾਜੀ ਫੜੀ ਯਾਰ ਫੈਂਡੀ ਸਿਲਕ।
ਭਾਜੀ ਕਿੰਨੀ ਹੈਗੀ ਭਾਜੀ? 12
ਪਲੇਨ
ਹਾਂਜੀ ਭਾਈ, ਪਲੇਨ ਹੀ ਆਈ ਹੈ ਆਪਣੇ ਕੋਲ।
ਪਲੇਨ ਪਲੇਨ, ਹਾਂਜੀ।
ਨਹੀਂ, ਵਰਕ ਵਾਲੀ ਵੀ ਚਾਹੀਦੀ ਹੋਈ।
ਤੇ ਲੈ ਵਰਕਰ ਲੈ ਫਿਰ ਆਈ
ਬਾਰ ਬਾਰ ਆ ਜੀ ਇੱਥੇ ਕਹਿੰਦਾ।
ਇਸੇ ਤਰ੍ਹਾਂ ਜਲਦੀ ਮਹਿੰਦੀ ਇੱਕ ਮਸਟਰਡ ਇੱਕ ਵੀ ਤੁਹਾਡੇ ਹੱਥ ਨਾਲ ਇਹ ਕਲਰ ਆਉਣਾ ਜੀ।
ਆਹ ਦਿਖਾ ਦਿਓ ਫਿਰ।
ਲਿਆਓਗੀ ਇਹ ਤੁਹਾਨੂੰ ਲੱਗ ਗਈ ਹੈ?
ਭੁੱਖ ਲੱਗੀ ਹੈ।
ਦੇਖਿਓ ਜੀ, ਇਹ ਕਲਰ ਆਇਆ ਭਾਜੀ।
ਇਹ ਬੜੇ ਆਹੋ, ਕੀ ਕਹਿੰਦੇ ਆ?
ਮਨਵੀਰ, ਕਿਹੜਾ ਸੋਹਣਾ?
ਕੱਪੜਾ ਵਧੀਆ ਪਿਓਰ।
ਮੈਨੂੰ ਤਾਂ ਸਾਰੇ ਹੀ ਲੱਗਣ ਦੇ।
ਭਾਈ ਨੇ ਸਾਰੇ ਕਰ
ਸਾਰੇ ਸੋਹਣੇ।
150 ਮੀਟਰ ਭਾਈ।
ਆਪੇ ਰੂਬਲ ਨੂੰ ਪੁੱਛ ਲੈਣਾ, ਰੂਬਲ। ਨਹੀਂ, ਕਟਰਾਈ ਚ ਕਿੰਨੇ ਡਿਜ਼ਾਈਨ ਆ ਉਹਦਾ?
ਕਟਰਾਈ ਚ ਇੱਕ ਆਇਆ ਦੀਦੀ, ਇੱਕ ਉਹ ਆ ਗਿਆ।
ਦਿਖਾ ਦਿਓ ਜਿਹੜਾ ਦੂਜਾ।
ਆ ਵੱਡਾ ਵੱਡਾ ਪਿਆ। ਇਹ ਵੀ ਜਿੱਦਾਂ ਸੀਜ਼ਨ ਸਟਾਰਟਿੰਗ ਆਈ ਜਾਂਦੇ, ਨਿਕਲੀ ਜਾਂਦੇ ਜੀ ਨਾਲ ਨਾਲ।
ਇੱਕ ਹੀ ਔਰੇਂਜ।
ਬੇਟਾ, ਗਿਆ ਨਹੀਂ ਤੂੰ?
ਨਾ ਸੂਟ।
ਉਹ ਫਿਰ ਕਲਰ ਵੀ ਬ੍ਰਾਈਟ ਆਣੇ ਆ।
ਦਿਖਾ ਦਿਓ ਕੋਈ ਨਾ, ਬ੍ਰਾਈਟ ਵੀ ਚੱਲੂ।
ਹਾਂ, ਬੇਟਾ ਦੇ ਕਲਰ ਦੇ ਬੇਟਾ ਬਾਅਦ ਚ ਫੋਨ ਕਰ। ਹਾਂ, ਹੁਣ ਤੂੰ ਭੁਗਤਾ ਨਾ ਦੇਖ, ਹੁਣ ਤੂੰ ਕਿ ਸਭ ਕੁਝ ਐਂਸੀ।
ਆ ਦੇਖਿਓ ਭਾਜੀ, ਇਹ ਚ ਕੱਢੀ ਅੰਬੀ ਡਿਜ਼ਾਈਨ ਹੋਣਾ।
ਆਹ ਖੋਲੋ।
ਲਿਆਓ, ਆ ਲਓ ਜੀ।
ਆਹ ਵਾਲਾ ਭਾਜੀ, ਆਹ ਵਾਲਾ।
ਲਓ ਜੀ, ਇਹ ਵੀ ਰੈਡੀ ਨੇ।
ਉਹ ਫਰੋਜ਼ੀ ਜਿਹ ਚ ਵੀ ਹੈਗਾ, ਦਿਖਾ ਦਿਓ ਕਿਹੜਾ ਹੈ।
ਭਾਈ, ਫਰੋਜ਼ੀ ਸੂਟ ਇਹਦੀ ਮਸਾਬਾ ਸਿਲਕ। ਹਾਂਜੀ।
ਹੂੰ।
ਇਹ ਮਸਾਬਾ ਸਿਲਕ।
ਇਹ 1200 ਪੂਰਾ ਹੀ ਦੇਣਾ ਨਾ, ਇਹ ਹੁਣ 4000 ਦਾ ਸੂਟ ਮਿਲ ਜਾਣਾ ਤੁਹਾਨੂੰ।
ਨੀਚੇ ਅੱਛੀ ਹੈ।
ਦੇਖੋ, 2500 ਦੀ ਰੇਂਜ ਆਪਾਂ ਅਨਸਟਿਚ ਸੂਟ ਲੈ ਰਹੇ ਆ। ਇਹ ਤੁਹਾਨੂੰ ਦੇਖੋ ਸਟ੍ਰੇਟ ਜ਼ਾਫੇ ਦੇ ਨਾਲ ਆਰਟੀਕਲ ਦੇਖੋ ਕਿੰਨਾ ਡਿਜ਼ਾਈਨਰ ਮਿਲ ਰਿਹਾ ਨਾਲੇ।
ਮਸਲੀਨ ਦੀ ਬਾਟਮ ਵਾਲੇ ਜੀ ਨਾਲ।
ਪੂਰਾ ਫਰੰਟ ਨਾਲ ਡਿਜ਼ਾਈਨਰ ਸਲੀਵ, ਪਾਕਿਸਤਾਨੀ ਸਲੀਵ ਹੈ ਔਰ ਨਾਲ ਦੁਪੱਟਾ ਆ ਜੀ। ਇਹ ਸੋਹਣਾ ਤੁਹਾਡੀ ਸਟਿਚਿੰਗ ਦੇ ਪੈਸੇ ਬਚ ਰਹੇ 1200।
ਫੋਰ ਸਾਈਡ ਦੁਪੱਟਾ ਹੈ।
ਹਾਂ, ਲੈਣ ਦੋ ਕਟਰਾਈ।
ਜੀ, ਅਲਟਰੇਸ਼ਨ ਕਰਾਉਣੀ, ਮੈਂ ਕਰਾ ਕੇ ਦਊਂਗਾ ਨਾ ਤੁਹਾਨੂੰ। ਤੁਸੀਂ ਮੈਨੂੰ ਮੇਜ਼ਰਮੈਂਟ ਦੇਣਾ ਵਾ। ਚੀਜ਼ ਬਹੁਤ ਸੋਹਣੀ ਹੈ।
ਕਟਰਾਈ ਵਾਲੇ ਲਿਆ ਦਿਓ ਜਿਹੜੇ ਹੈਗੇ ਆ।
ਇਹਦੀ ਪਿਓਰ ਪਸ਼ਮੀਨਾ ਹੈ, ਲਾਈਟ ਵੇਟ ਦੇ ਉੱਪਰ ਹੈ।
ਸੂਟ ਹੀ ਬਹੁਤ ਸੋਹਣਾ। ਉਹ ਇਹਨਾਂ ਨੇ
ਦਿਖਾ ਦਿਓ, ਫਿਰ ਚੂਜ਼ ਕਰ ਲਿਓ ਤੁਸੀਂ ਕਿਹੜਾ ਲੈਣਾ। ਦੋ ਲੈਣੇ ਕਟਰਾਈ ਦੇ। ਚਲੋ ਜੀ, ਮੁੰਡੇ ਲਈ ਸ਼ਰਟ ਦੇਖੀਏ। ਸ਼ਰਟ, ਸ਼ਰਟ। ਓਏ ਡੈਨ ਮਨੀ, ਦੇਖ ਲਾ, ਸੋਹਣੀਆਂ ਲੱਗਦੀਆਂ ਹੁੰਦੀਆਂ।
Medium size.
Blue ਬਹੁਤ ਸੋਹਣੀ ਲੱਗਦੀ ਆ ਡੈਨਿਮ ਚ। ਇਹ ਲੇਡੀਜ਼ ਲਈ ਨਹੀਂ ਆਉਂਦੀਆਂ ਇਹ?
ਨਹੀਂ।
ਲੇਡੀਜ਼ ਦੀ ਵੈਰਾਈਟੀ ਬੰਦੇ ਘੱਟ ਹੀ ਰੱਖਦੇ ਆ, ਸਿਰਦਰਦੀ ਬਹੁਤ ਹੈ ਨਾ।
ਹਾਂਜੀ।
ਕਹਿੰਦੇ ਹਾਂਜੀ।
ਉਹ ਸਾਈਜ਼ ਵੀ ਲੱਭਣੇ ਪੈਂਦੇ ਉਹਨਾਂ ਦੇ।
ਸਹੀ ਗੱਲ ਹੈ, ਲੇਡੀਜ਼ ਦੇ ਸੂਟਾਂ ਦੀ ਵੀ ਸਿਰਦਰਦੀ, ਸੂਟਾਂ ਦੀ ਨਹੀਂ ਇੰਨੀ ਸਿਰਦਰਦੀ, ਉਹ ਸਾਈਜ਼ ਨਹੀਂ ਨਾ ਹੁੰਦਾ, ਅਨਸਟਿਚ ਹੁੰਦੇ ਆ।
ਹਾਂਜੀ, ਆਹ ਦੇਖੋ ਭਾਜੀ।
ਵੈਸੇ ਆ ਵੀ ਲੇਡੀਜ਼ ਵੀ ਪਾਈ ਸਕਦੀਆਂ ਇਹ ਵਾਲੀਆਂ, ਇੱਥੇ ਕਿਹੜਾ ਉਹ ਲਿਖ ਹਾਂ, ਮੈਨੂੰ ਬਹੁਤ ਪਸੰਦ ਹੈ ਇਹ ਵਾਲੀਆਂ।
ਕਰ ਸਕਦੇ ਹੋ ਉੱਦਾਂ ਦੀ।
ਉਹ ਲੈ ਲਾ, ਉਹ ਸੋਹਣੀ ਆ ਆਹ ਵਾਲੀ। ਹਾਂ, ਇੱਕ ਵਾਰੀ ਚੈੱਕ ਕਰ ਲੈ ਫਿਟਿੰਗ। ਸਾਰੀਆਂ ਉਹ ਆ ਗਈਆਂ ਹੁੱਡੀਆਂ।
ਹਾਂਜੀ।
ਲੋਅਰ ਮੋਟੇ ਸਟੱਫ 'ਚ। ਤੇ ਇਹ ਜੀ ਅਸੀਂ ਮਾਂ ਪੁੱਤ ਜੋ ਸਮਾਨ ਲੈਣ ਵਾਲਾ ਸੀ ਲੈ ਕੇ, ਸ਼ਾਪਿੰਗ ਕਰਕੇ ਤੇ ਆ ਗਏ ਆਂ ਘਰੇ। ਖੁਸ਼ੀ ਵੀ ਹੋਈ, ਜਾਂਦੇ ਜਾਂਦੇ ਰਾਹ ਦੇ ਵਿੱਚ ਮਤਲਬ ਕਿ ਕੰਟੈਕਟ 'ਚ ਸੀ ਆਪਣੇ, ਉਹ ਲੜਕਾ ਸੀ ਜਵਾਨ ਹੀ ਏਦਾਂ ਲਾਗੇ ਪਿੰਡਾਂ ਦੇ ਵਿੱਚ, ਤੇ ਉਹ ਪੁੱਛਣ ਲੱਗ ਪਏ ਕੀ ਹੋਇਆ। ਉਹ ਦੱਸਦੇ ਪਈ ਨਸ਼ਾ ਕਰ ਲਿਆ, ਓਵਰਡੋਜ਼, ਤੇ ਉਹਦੀ ਡੈਥ ਹੋ ਗਈ, ਕਹਿੰਦੇ ਬਹੁਤ ਤੜਫ ਤੜਫ ਕੇ ਮੁੱਕਾ। ਤੇ ਉਹੀ ਮਨੀ ਨਾਲ ਮੈਂ ਗੱਲਾਂ ਕਰਨ ਡਈ ਸੀ, ਮੈਂ ਕਿਹਾ ਮਨੀ, ਕਦੀ ਵੀ ਨਸ਼ੇ 'ਚ ਨਾ ਪਿਓ। ਐਦਾਂ ਕਿਸੇ ਦੀ ਮੌਤ ਦਾ ਸੁਣੀ ਨਾ, ਜਦੋਂ ਕਿਸੇ ਦਾ ਜਵਾਨ ਬੱਚਾ ਨਸ਼ੇ ਨਾਲ ਮਰ ਜਾਂਦਾ ਤੇ ਬਹੁਤ ਦੁੱਖ ਲੱਗਦਾ। ਮਨੀ, ਕਿੰਨੇ ਸੋਹਣੇ ਫਲਾਵਰ ਲੱਗੇ ਹੋਏ ਸੀ ਪਿੰਕ, ਉਹ ਸਾਰਾ ਬੂਟਾ ਭਰਿਆ ਹੋਇਆ ਸੀ। ਤੇ ਨਸ਼ੇ ਨਾਲ ਮਰਨਾ ਤਾਂ ਇੱਕ ਹਿਸਾਬ ਦਾ ਕਹਿ ਲਓ ਉਹ ਆ ਵੀ ਜ਼ਿੰਦਗੀ ਆਪਣੀ ਇਦਾਂ ਦੇ ਲੇਖੇ ਲਾਉਣੀ ਵੀ ਨਾ ਜ਼ਿੰਦਗੀ 'ਚ ਕੁਛ ਕੀਤਾ ਨਾ ਕਤਰਿਆ, ਨਸ਼ਾ ਖਾ ਕੇ ਤੇ ਮੁੱਕ ਗਏ। ਮਾਪਿਆਂ ਨੇ ਜਿਨ੍ਹਾਂ ਨੇ ਪਾਲਿਆ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਬੀਤਦੀ ਹੋਊਗੀ। ਤੇ ਉਸ ਮੁੰਡੇ ਦੀ ਤਾਂ ਮਾਂ ਵੀ ਹੈ ਨਹੀਂ, ਮਾਂ ਪਹਿਲਾਂ ਮੁੱਕ ਗਈ ਸੀਗੀ। ਪੇ ਸੀਗਾ, ਪੇ ਪੋਤੀ ਦੋਨੇ ਰਹਿੰਦੇ ਸੀਗੇ ਤੇ ਬੜਾ ਦੁੱਖ ਲੱਗਾ ਉਹ ਸੁਣ ਕੇ। ਚਲੇ ਗਏ ਅਸੀਂ ਸ਼ਹਿਰ, ਆਪਣੇ ਜਿਹੜੇ ਕੰਮ ਕਰਨੇ ਸੀ ਉਹ ਕਰ ਆਏ, ਲੈ ਆਏ। ਤੇ ਉਹ ਲੜਕਾ ਜਿੱਦਾਂ ਡਰਾਈਵਰ ਸੀਗਾ ਉਹ, ਸਾਡੇ ਨਾਲ ਮਤਲਬ ਕਿ ਇਹਦਾ ਗੇੜੇ ਤੇ ਡਰਾਈਵਰ ਇੱਕ ਦੋ ਵਾਰੀ ਗਿਆ, ਜ਼ਿਆਦਾ ਵਾਰੀ ਨਹੀਂ ਗਿਆ। ਤੇ ਸਾਨੂੰ ਵੀ ਜਿੱਦਾਂ ਪਤਾ ਸੀ ਵੀ ਇਹ ਨਸ਼ਾ ਕਰਦਾ ਕੋਈ, ਤੇ ਫਿਰ ਅਸੀਂ ਗਾਂਹ ਉਹਨੂੰ ਲੈ ਕੇ ਨਹੀਂ ਸੀਗੇ। ਸਗੋਂ ਉਹਨੂੰ ਮੈਂ ਇੱਕ ਵਾਰੀ ਸਮਝਾਇਆ ਹੀ ਸੀ, ਮੈਂ ਕਿਹਾ ਇਹ ਨਸ਼ੇ ਨੁਸ਼ੇ 'ਚ ਨਾ ਪੈ ਜੀਂ। ਮੈਂ ਇਹ ਨਹੀਂ ਕਿਹਾ ਤੂੰ ਨਸ਼ਾ ਕਰਦਾ, ਮੈਂ ਕਿਹਾ ਸੀ ਨਸ਼ੇ ਨੁਸ਼ੇ ਤੋਂ ਤੂੰ ਬਚ ਕੇ ਰਹੀਂ, ਪਰ ਉਹੀ ਗੱਲ ਹੋਈ ਵਿਚਾਰਾ। ਚਲੋ, ਬਾਕੀ ਉਹਦੀ ਜੋ ਲਿਖਿਆ ਸੀ ਉਹੀ ਹੋਣਾ ਸੀ। ਤਾਂ ਮੈਂ ਜੀ ਅੱਜ ਬਹੁਤ ਵੱਡਾ ਡਿਸੀਜਨ ਲੈ ਕੇ ਆਈ ਹਾਂ ਨਾ ਮਨੀ। ਮੈਂ ਨਾ, ਮੇਰੇ ਹਸਬੈਂਡ ਨੇ ਖੁੱਲ੍ਹੀ ਛੂਟ ਦਿੱਤੀ ਸੀ ਮੈਨੂੰ, ਚਾਹੇ ਸੂਟ ਬਣਾ ਲਾ, ਚਾਹੇ ਆਪਣੇ ਲਈ ਕੋਈ ਇੱਕ ਗਹਿਣਾ ਬਣਾ ਲਾ। ਸੂਟ ਵੀ ਮੈਂ ਲੈ ਕੇ ਆਈ ਹਾਂ, ਸੂਟ ਪਰ ਮੈਂ ਬਹੁਤ ਮਹਿੰਗੇ ਨਹੀਂ ਲੈ ਕੇ ਆਈ, ਦੋ ਹੀ ਸੂਟ ਲੈ ਕੇ ਆਈ ਹਾਂ। ਤੇ ਇੱਕ ਮੈਂ ਆਪਣੇ ਵਾਸਤੇ ਇੱਕ ਗਹਿਣਾ ਬਣਨੇ ਦੇ ਆਈ ਮੈਂ ਆਪਣੇ ਵਾਸਤੇ। ਸਸਤਾ ਵੀ ਬਣਾ ਲਓ, ਸਸਤੇ ਦਾ ਕੋਈ ਫਾਇਦਾ ਨਹੀਂ, ਜੇ ਬਣਾਉਣਾ ਤੇ ਵਧੀਆ ਹੀ ਬਣਾਓ। ਤੇ ਜਦੋਂ ਬਣ ਕੇ ਆਊਗਾ ਮੇਰਾ ਬਰਥਡੇ ਗਿਫਟ ਮੇਰੇ ਪਤੀ ਵੱਲੋਂ, ਮੈਂ ਚੁਆਇਸ ਮੇਰੀ, ਪੈਸੇ ਹਸਬੈਂਡ ਦੇ, ਮਤਲਬ ਉਹਨਾਂ ਨੇ ਕਿਹਾ ਬਣਾ ਲਾ। ਤੇ ਜਦੋਂ ਬਣ ਕੇ ਆਊਗਾ ਤੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਮੈਂ ਕਿਹੜਾ ਗਹਿਣਾ ਜਿਹੜਾ ਉਹ ਆਪਣੇ ਲਈ ਬਣਾਇਆ। ਤੇ ਮਨੀ ਨੂੰ ਆਪਾਂ ਲੈ ਦਿੱਤੀ ਸੀ ਆਹ ਵਾਲੀ ਵਾਲੀ ਇੱਕ ਪਾਈ ਹੋਈ ਆ, ਘਰੇ ਜਾ ਕੇ ਦਿਖਾਉਂਦੇ ਕਿੱਦਾਂ ਦੀ ਆ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਆਪਣੇ, ਪਹੁੰਚ ਗਏ ਆਂ ਜੀ ਅਸੀਂ। ਕੀ ਹੋਇਆ? ਤੇਰੀਆਂ ਬੋਨਸ ਘਰੇ ਪਈਆਂ, ਪੈਡੀਗਰੀ ਪਈ ਆ, ਡਰੂਲਸ ਵਾਲੀ ਪਈ ਉਹ। ਹੋਰ ਕੀ ਦਵਾਂ ਤੈਨੂੰ ਮੈਂ? ਮੈਂ ਤਾਂ ਆਪ ਨਹੀਂ ਕੁਛ ਖਾਧਾ ਸ਼ਹਿਰੋਂ। ਆ ਜਾ, ਆ ਜਾ, ਬੋਨ ਦੇ ਦਿੰਨੀ, ਚੱਲ ਆ ਜਾ, ਤੈਨੂੰ ਬੋਨ ਦੇਣਾ, ਆ ਜਾ, ਆ ਜਾ, ਆ ਜਾ। ਮੈਂ ਤਾਂ ਆਪ ਨਹੀਂ, ਮੈਂ ਤਾਂ ਖੁਦ ਵੀ ਉਹਨੂੰ ਕੀ ਕਹੀਦਾ, ਉਹ ਸ਼ਹਿਰੋਂ ਕੁਛ ਨਹੀਂ ਖਾਂਦੀ। ਆ ਮੌਸਮ ਹੀ ਇਦਾਂ ਦਾ ਇੱਕ ਚੇਂਜ ਹੋਣ ਡਿਆ, ਤੇ ਘਰੇ ਹੀ ਬਣਾ ਬਣੂ ਕੇ ਚੀਜ਼ ਖਾ ਲਈਦੀ ਜਿਹੜੀ ਖਾਣੀ ਹੋਵੇ, ਸ਼ਹਿਰੋਂ ਨਹੀਂ।
ਦੇਖਦੇ ਆਂ ਕੀ ਕਰਦੀ ਐ। ਲੈ ਇੱਕ ਚੱਕ ਲਾ, ਦੇਖਦੇ ਆਂ, ਇੱਕ ਲੈ ਲਾ। ਨੋ, ਨੋ, ਦੇਖ ਇਹਨੂੰ ਪਤਾ ਨਹੀਂ ਲੈਣਾ, ਇਹਨੇ ਨਹੀਂ ਲੈਣੀ, ਨਹੀਂ ਲੈਣੀ। ਚੱਲ ਲੈ ਲਾ, ਲੈ ਲਾ, ਇੱਕ ਲੈ ਲਾ, ਇੱਕ ਲੈ ਲਾ, ਇੱਕ ਲੈ ਲਾ, ਇੱਕ ਲੈ ਲਓ। ਚੱਲ ਲੈ ਲਾ, ਕੁਛ ਨਹੀਂ ਕਹਿੰਦੀ, ਲੈ ਲਓ, ਲੈ ਲਓ, ਖਾ ਲਓ, ਇੱਕ ਲੈ ਲਓ, ਖਾ ਲਓ ਬੱਗੀ। ਇਹਨੇ ਲੈਣੀ ਨਹੀਂ, ਦੇਖ ਲਓ ਕਿੰਨੀ ਸਿਆਣੀ ਆ, ਉਹਦੇ ਸਿਰ ਮਾਰਦੀ ਵੀ ਦੇ। ਲੈ ਲਓ, ਲੈ ਲਓ, ਇੱਕ ਲੈ ਲਓ। ਲੈ ਫੜ। ਦੇਖੀਂ, ਦੇਖੀਂ ਕਿੰਨਾ। ਨੋ, ਨਹੀਂ ਲੈਣੀ। ਲੈ ਗਈ, ਲੈ ਗਈ, ਲੈ ਗਈ। ਗੁਗਲੂ ਜਿਹਾ। ਬੋਨਸ ਨੂੰ ਤੇ ਇਹ ਵੀ ਨਹੀਂ ਕਹਿ ਸਕਦੇ ਜੂਠੀਆਂ ਕਰਤੀਆਂ, ਕਿਉਂਕਿ ਇਹ ਸਾਰੀਆਂ ਆਈ ਪਗੀ ਦੀਆਂ। ਬਿੱਲੀਆਂ ਖਾਂਦੀਆਂ ਨੇ, ਇੱਕ ਦਿਨ ਮੈਂ ਬਿੱਲੀ ਨੂੰ ਪਾਈ ਸੀ, ਉਹ ਨਹੀਂ ਖਾਂਦੀਆਂ। ਕਟਰਾਈ ਵਾਲੇ ਆ। ਹੁਣ ਕਿੰਨੇ ਚਿਰ ਹੀ ਆਏ ਕਟਰਾਈ ਵਾਲੇ। ਇੱਕ ਇਹ ਵਾਲਾ ਵਾ, ਦੋ ਆ।
ਆਹ ਕੀ ਆ ਕੋਕਾ ਕੋਲਾ ਦੀ?
ਇਹ ਤਾਂ ਮਨੀ ਦਾ, ਇਹ ਮੇਰਾ ਐ, ਇਹ ਵੀ ਸੂਟ ਤੇ ਡਾਈ ਕਰਨੇ ਦੇ ਕੇ ਆਏ।
ਮੈਂ ਕਿਹਾ ਖਰੇ ਸੂਟ ਆ, ਮੈਂ ਕਿਹਾ ਆਹ ਤਾਂ ਰੰਗ ਸੋਹਣਾ ਆ।
ਇਹ ਸਾਰਾ ਸੂਟ ਹੀ ਇਦਾਂ ਦਾ ਹੀ ਆ।
ਅੱਛਾ।
ਸਲਵਾਰ ਨਾਲ ਦੀ ਮੈਚਿੰਗ ਡਾਈ ਕਰਨੇ।
ਸੋਹਣਾ ਆ।
ਇਹ ਮੈਂ ਦੇ ਕੇ ਆਈ ਡਾਈ ਕਰਨੇ। ਆਹ ਕਟਰਾਈ ਵਾਲੇ। ਇਹ ਪਰ ਕੱਪੜਾ ਤੁਹਾਡੇ ਪਾਉਣ ਵਾਲੇ, ਇਹ ਪਤਲਾ ਕੱਪੜਾ ਸਿਆਲਾਂ 'ਚ ਨਹੀਂ ਪੈਣਾ।
ਰੰਗ ਮੈਂ ਕਿਹਾ ਖਰੇ ਆਹ ਮੋਟੇ 'ਚ ਆ ਵੀ ਆਹ ਰੰਗ ਵੀ ਆ।
ਨਹੀਂ, ਇਹ 'ਚ ਕਟਰਾਈ 'ਚ ਆਹੀ ਸੀਗੇ, ਹਜੇ ਰੰਗ ਹੋਰ।
ਕੋਈ ਫਰਕ ਨਹੀਂ, ਜਿਹੜਾ ਤੈਨੂੰ ਸੋਹਣਾ ਲੱਗਦਾ।
ਮੈਨੂੰ ਤਾਂ ਦੋਨੇ ਹੀ ਸੋਹਣੇ ਲੱਗਦੇ ਆ।
ਦੋਨੇ ਹੀ ਲੈ ਲਾ, ਮੈਨੂੰ ਹੋਰ ਲਿਆ ਦੇ।
ਦਾਦੀ ਕਿਹੜਾ ਲਵੇ ਮਨੀ? ਆਹ ਵਾਲਾ?
ਛੋਟੇ ਪ੍ਰਿੰਟ 'ਚ ਮੈਨੂੰ ਹੋਰ ਲਿਆ ਦੇ, ਤੈਨੂੰ ਦੋ।
ਹੈ ਹੀ ਨਹੀਂ ਹੋਰ, ਪ੍ਰਿੰਟ ਹੀ ਦੋ ਆਏ ਹਜੇ।
ਨਹੀਂ, ਹੋਰ ਹਜੇ ਤਾਂ ਸਿਆਲ ਆਉਣਾ, ਹੋਰ ਆਉਣਾ ਹੀ ਨਹੀਂ ਕੱਪੜਾ ਏਦਾਂ ਦਾ।
ਫਿੱਕੇ ਫੁੱਕੇ ਪ੍ਰਿੰਟ ਹੈ ਨਹੀਂ ਗੇ, ਪ੍ਰਿੰਟ ਆਹੀ ਸੀਗੇ ਇਦਾਂ ਦੇ।
ਅੱਛਾ।
ਨਹੀਂ ਤਾਂ ਆਹ ਲੈ ਲਾ ਤੂੰ, ਆਹ ਮੈਂ ਲੈ ਲੈਣੀ।
ਚੱਲ ਏਦਾਂ ਕਰ ਲਾ।
ਮੈਨੂੰ ਤਾਂ ਦੋਨੇ ਹੀ ਸੋਹਣੇ ਲੱਗਦੇ ਆ।
ਮੈਂ ਤਾਂ ਕਿਹਾ ਦੋਨੇ ਰੱਖ ਲਾ ਤੂੰ, ਮੈਨੂੰ ਫੇਰ ਲਿਆ ਦੇ ਮੋਟਾ। ਸੋਹਣੇ ਆ। ਤੇ ਹਜੇ ਕਿਹੜਾ ਸਿਆਲ ਆਇਆ ਖੁੱਲ੍ਹਾ।
ਜੇ ਇਦਾਂ ਦੇਖੀਏ ਤੇ ਮੇਰੇ ਹਿਸਾਬ ਨਾਲ ਮੈਨੂੰ ਇਦਾਂ ਲੱਗਦਾ ਆਹ ਸਹੀ ਆ।
ਇਹੀ ਤੁਹਾਡੇ ਤੇ ਸੋਹਣਾ ਲੱਗਦਾ।
ਆਹ ਵਾਲਾ? ਦੱਸ, ਆਹ ਲੈਣਾ?
ਤੂੰ ਲੈ ਲਾ, ਮੈਨੂੰ ਦੋਨੇ
ਨੇ ਅੱਕੜ ਬੱਕੜ, ਅੱਕੜ ਬੱਕੜ ਕਰ ਲਾ।
ਆਹ ਚੱਕ ਦਾਦੀ।
ਓ ਕੁੱਤਿਆ।
ਦੇਖ ਲੈ, ਇਹ ਸਹੀ ਲੱਗਦਾ।
ਆਹ ਵੀ ਕੋਈ ਨਹੀਂ।
ਨਹੀਂ, ਜਿਹੜਾ ਚੰਗਾ ਲੱਗਦਾ ਉਹ ਰੱਖੀਂ, ਫੇਰ ਮੈਂ ਸੀਣਾ, ਮੈਂ ਕੱਲ੍ਹ ਨੂੰ ਕੱਟ ਲੈਣਾ ਆਪਦਾ।
ਚੱਲ ਫੇਰ, ਜੇ ਤੈਨੂੰ ਉਹ ਸੋਹਣਾ ਲੱਗਦਾ, ਤੂੰ ਲੈ ਲਾ ਉਹ।
ਮੈਨੂੰ ਤਾਂ ਜਿਹੜਾ ਮਰਜ਼ੀ ਦੇ ਦੇ, ਮੇਨ ਤੁਹਾਡੀ ਗੱਲ ਆ।
ਹਾਂ, ਦੇ ਦੇ ਫੇਰ ਮੈਨੂੰ।
ਆਹ ਲੈ।
ਚਿੱਟਾ ਆ ਵਿੱਚ।
ਹਾਂ, ਮੈਨੂੰ ਦੇ ਦੇ ਚਲ। ਉਦਾਂ ਤਾਂ ਪ੍ਰਿੰਟ ਹਜੇ ਹੋਰ ਆਉਣੇ ਆ।
ਹਾਂ, ਮੈਂ ਆਉਣੇ ਕਰ।
ਮੈਚਿੰਗ ਹੈਗੇ ਸੀਗੇ, ਪਰ ਮੈਚਿੰਗ ਨਾਲ ਸਲਵਾਰ ਜਿਹੜੀ ਉਹ ਪਤਲੀ ਜਿਹੀ ਸੀਗੀ। ਇਹ ਆਲ ਓਵਰ ਆ। ਚੱਲ, ਆਹ ਮੇਰੇ, ਹਾਂ ਤੁਹਾਡਾ ਤੇ ਆਹ ਮੇਰਾ।
ਆਹ ਤੇ ਮੈਂ ਰੱਬ ਲਈ ਮੈਨੂੰ ਸੋਹਣਾ ਲੱਗਾ, ਮੈਂ ਲੈ ਆਈ, ਲੈ ਲਿਆ। ਇਹ ਸਲਵਾਰ ਪਲੇਨ ਡਾਈ ਕਰਨੇ ਦਿੱਤੀ।
ਸ਼ੋਲ ਲਿਆਈ ਕਿਸੇ ਵੇਲੇ।
ਸ਼ੋਲ ਬਕਵਾਸ ਸੀ ਉਹਨਾਂ ਦੇ, ਐਵੇਂ ਖੜੇ ਖੜੇ ਜਿਹੇ ਸ਼ੋਲ ਹੋਰ ਹੀ ਤਰ੍ਹਾਂ ਦੇ।
ਨਹੀਂ, ਹੋਰ ਕਿਤੇ ਜਦੋਂ ਵੀ ਸ਼ਹਿਰ ਗਏ।
ਜਲੰਧਰੋਂ ਹੀ ਮਿਲਨੇ ਸ਼ਾਲ ਵਧੀਆ। ਸੋਹਣੀ ਆ ਚੁੰਨੀ। ਇੱਕ ਇਹ ਵਾਲਾ ਸੂਟ ਜੀ, ਕੋਕਾ ਕੋਲਾ ਕਲਰ ਆ ਉਹ, ਡਾਰਕ ਪਰਪਲ ਵੀ ਕਹਿ ਸਕਦੇ, ਕੋਕਾ ਕੋਲਾ। ਕਿੱਥੇ ਚਲਾਂ?
ਮੈਂ ਪਹਿਲਾਂ ਹਵੇਲੀ, ਬਾਅਦ ਚੋਂ ਆਟਾ ਲੈਣ।
ਪੱਗੂ ਦੇ ਕਿੱਦਾਂ ਦਾ ਸੂਟ ਆ? ਪੱਗੀ ਕਿੱਦਾਂ ਦੇਖਦੀ? ਪੱਗੂ, ਸੋਹਣੇ ਸੂਟ ਆ? ਸੂਟ ਸੋਹਣੇ ਆ? ਸੋਹਣੇ ਸੂਟ ਪੱਗੀ ਹੈਂ?